ਮਤਲਬ ਇਹ ਰੋਡ ਦੇ ਨਾਲ ਕਿਹਦੀ ਅੱਗ ਲੱਗ ਗਈ ਯਾਰ ਰੋਡ ਦੇ? ਭਾਜੀ, ਇਹ ਰੋਡ ਦੇ ਨਹੀਂ ਨਹੀਂ ਹਾਂ, ਇੱਧਰ ਗੱਡੀ ਆ।
ਇੱਧਰ ਦੇ ਪਾਸੇ ਕਿਹੜੀ ਆਪ ਹੀ ਤਾਂ ਦੁਕਾਨ ਕਰਕੇ ਤੇ ਆਪ ਹੀ ਧਰਨੇ ਤੇ ਬੈਠੇ।
ਰੋਮੀ ਨਹੀਂ ਅੱਛਾ, ਰੋਮੀ ਦਾ ਸਾਰਾ ਲਾਭ ਇਹ ਸਾਰਾ ਰੋਮੀ ਦਾ ਹੀ ਹੈਗਾ। ਰੋਮੀ ਤੇ ਚਲਾ ਗਿਆ।
ਚਲ ਗਿਆ, ਚਲੋ ਕੋਈ
ਚਲੋ ਕੋਈ ਗੱਲ ਨਹੀਂ, ਇਹਦਾ ਵੀ ਬੜਾ ਨੁਕਸਾਨ ਹੋਇਆ ਵਾ। ਹਾਂ ਹਾਂ, ਸਾਰੀ
ਮੈਂ ਕਿਹਾ ਐਸਡੀਐਮ ਸਾਹਿਬ ਦਾ ਫੋਨ ਹੋਇਆ, ਕਹਿੰਦੇ ਮੈਂ ਐਸਡੀਓ ਸਾਹਿਬ ਨੂੰ, ਜੀ ਸਾਹਿਬ ਨਾਲ ਗੱਲ ਹੋ ਗਈ ਆ ਤੇ ਉਹ ਸਰ ਬੰਦੇ ਆਏ ਸੀ, ਪਰ ਸਰ ਉਹ ਨਹੀਂ ਚਲ ਗਏ।
ਉਹਨਾਂ ਦੇਖੋ ਨਾ ਨਲਕਾ ਉਹ ਸਰ ਮੈਂ ਇਹਨਾਂ ਨੂੰ ਕਿਹਾ। ਆਓ ਯਾਰ ਆਓ, ਅਰੇ ਇੱਕ ਇੱਧਰ ਵੀ ਜਾਣਾ ਪੈਣਾ
ਤੁਹਾਨੂੰ ਪਹਿਲਾਂ ਕੋਈ ਨੋਟਿਸ ਨਹੀਂ ਆਇਆ?
ਸਾਡੇ ਮੇਜ਼ ਦੇਖੋ ਇੱਥੇ ਲੱਗੇ ਨੇ ਨਾਲੇ ਦੋ ਜਾਂ ਉੱਤੇ ਬੱਤੀ
ਚਾਰ ਡੱਬੀਆਂ ਦੇ
ਇਹਦੇ ਨਾਲ ਟੁਕੜਾ ਹੋਏਗਾ।
ਜਿਹੜਾ ਮੋਟਾ ਸੇਬ ਸੂਪ ਪੈਕਟ ਸ਼ੈਕਟ ਆਓ ਫਿਰ
ਬਾਕੀ
ਸਾਰਾ ਤੁਹਾਡੀਆਂ ਨਵੀਆਂ ਪਵਾ ਦੇਣੀਆਂ।
ਤੁਸੀਂ ਤੁਹਾਡੀ ਨਿੱਜੀ ਹੈ ਤੇ ਪੀਲੀ ਤੇ ਯੈਲੋ ਲਿਖੀ ਪਵਾ
ਏਡੀਸੀ ਸਾਹਿਬ ਕੋਲ ਗਏ ਸੀ, ਸਾਨੂੰ ਉਹਨਾਂ ਆਸ਼ਵਾਸਨ ਦਵਾਇਆ ਵੀ ਅਸੀਂ ਇੱਕ ਤੇ ਪੀਲੀ ਲਕੀਰ ਜਿਹੜੀ ਆ ਤੁਹਾਨੂੰ ਲ- ਦਿੱਤੀ ਜਾਏਗੀ, ਉਹਦੇ ਨਾਲ ਤੁਸੀਂ ਪ੍ਰਧਾਨ ਜੀ ਤੁਸੀਂ ਆਪਣੇ ਰਹਿਣ ਦਾ ਉਹਨਾਂ ਦਾ ਬਿਲਕੁਲ ਸਮਾਨ ਜਿਹੜਾ ਉਹਦਾ ਅੱਗੇ ਨਹੀਂ ਲੱਗਣ ਦਿਓ। ਉਹ ਔਰ ਜਿਹੜਾ ਵੀ ਅੱਗੇ ਤੋਂ ਕੋਈ ਵੀ ਤੁਹਾਨੂੰ ਪੁੱਛਣ ਦੇ ਬਗੈਰ ਇਹ ਕੰਮ ਨਹੀਂ ਹੋਏਗਾ। ਔਰ ਗੱਲ ਆ, ਜਿਹੜਾ ਜਿਹੜੀ ਇਹ ਰਾਜਨੀਤੀ ਖੇਲਦੇ ਪਏ ਨੇ ਵੀ ਐਵੇਂ ਨਾ ਸ਼ਹਿਰ ਨੂੰ ਬੰਦ ਕਰਵਾ ਦਿਓ, ਇਹ ਇਹ ਰਾਜਨੀਤੀ ਵਾਲਾ ਰਾਜਨੀਤੀ ਨਹੀਂ ਇਹ ਜਾਣੀ ਚਾਹੀਦੀ। ਦੁਕਾਨਦਾਰ ਤੇ ਅੱਗੇ ਡੁੱਬਿਆ ਪਿਆ, ਤੇ ਦੁਕਾਨਦਾਰ ਨੂੰ ਅਹ ਦੁਕਾਨਦਾਰ ਨੂੰ ਮਾਰਨਾ ਥੋੜਾ, ਕੋਈ ਉਹਨੂੰ ਦੁਕਾਨਦਾਰ ਨੂੰ ਜਾਣਾ, ਉਹ ਦੁਕਾਨਦਾਰ ਨੂੰ ਮਾਰਨਾ ਜੀ। ਇਸ ਕਰਕੇ ਸਾਨੂੰ ਪ੍ਰਸ਼ਾਸਨ ਨੇ ਪੂਰਾ ਆਪਣਾ ਆਸ਼ਵਾਸਨ ਦਿੱਤਾ ਵੀ ਤੁਹਾਨੂੰ ਕਿਸੇ ਤਰ੍ਹਾਂ ਤੁਹਾਡਾ ਅੱਗੇ ਤੋਂ ਨੁਕਸਾਨ ਨਹੀਂ ਹੋਏਗਾ।
ਮੈਂ ਖਾਲਸਾ ਜੀ ਨੇ ਤੇ ਸਾਡੇ ਰਿਸ਼ੀਕਾਂਤ ਨੇ ਆਪਣੀ ਗੱਲ ਰੱਖੀ ਹੈ। ਗੱਲ ਤੇ ਬਾਰ-ਬਾਰ ਉਹੀ ਆਉਂਦੀ ਹੈ ਕਿ ਸਵੇਰੇ ਜੋ ਵਾਪਰਿਆ ਉਹ ਬੜਾ ਨਿੰਦਣਯੋਗ ਸੀਗਾ। ਜਿਹੜਾ ਸਵੇਰੇ ਚਾਰ ਸਵੇਰੇ ਆ ਕੇ ਇਕੱਠੇ ਹੋ ਕੇ ਮੁਲਾਜ਼ਮ ਜਾਂ ਜੋ ਉਹਨਾਂ ਨੇ ਕੰਮ ਕੀਤਾ, ਢਾਣੀਆਂ ਸ਼ੁਰੂ ਕਰਤੀਆਂ ਦੁਕਾਨਾਂ, ਉਹ ਮਾੜੀ ਗੱਲ ਹੋਈ ਹੈ। ਸਾਨੂੰ ਉਹਨਾਂ ਨੂੰ ਚਾਹੀਦਾ ਸੀਗਾ ਕਿ ਸਾਰੇ ਇਕੱਠੇ ਹੋ ਕੇ ਕੋਈ ਪਲੈਨਿੰਗ ਕਰਦੇ ਤੇ ਟਾਈਮ ਲੈ ਕੇ ਜੇ ਉਹਨਾਂ ਨੂੰ ਟਾਈਮ ਦਿੰਦੇ ਤੇ ਫਿਰ ਜੋ ਵੀ ਹੋ ਸਕਦਾ ਸੀ ਸਹੀ ਸਹੀ ਕਰਨਾ ਚਾਹੀਦਾ ਸੀਗਾ। ਸੋ ਸਾਰਿਆਂ ਨੇ ਪ੍ਰੋਟੈਸਟ ਕੀਤਾ, ਜਿਸ 'ਚ ਰਿਸ਼ੀਕਾਂਤ ਨੇ ਅੱਗੇ ਹੋ ਕੇ ਪ੍ਰੋਟੈਸਟ ਕੀਤਾ, ਆਪਣੀ ਟੀਮ ਨੂੰ ਇਕੱਠਿਆਂ ਕਰਕੇ ਸਭ ਤੋਂ ਪਹਿਲਾਂ ਉਹਨੇ ਪ੍ਰੋਟੈਸਟ ਕੀਤਾ। ਤੇ ਫਿਰ ਜਦੋਂ ਉਦੋਂ ਦੁੱਖ ਲੱਗਾ ਸੀਗਾ, ਪ੍ਰੋਟੈਸਟ ਕੀਤਾ, ਆਪਣੀ ਸਾਰੀ ਗੱਲ ਆਪਾਂ ਜਿਵੇਂ ਏਡੀਸੀ ਸਾਹਿਬ ਅੱਗੇ ਰੱਖੀ ਆ, ਉਹ ਸਾਡੀ ਗੱਲ ਮੰਨੇ ਨੇ। ਉਹ ਕਹਿੰਦੇ ਨੇ ਕਿ ਠੀਕ ਹੈ ਕਿ ਇੱਕ ਸਟੈਪ ਚੁੱਕਿਆ ਗਿਆ ਵਾ, ਪਰ ਇਹ ਵਾ ਕਿ ਥੋੜਾ ਤੁਹਾਡਾ ਵੀ ਸਾਥ ਚਾਹੀਦਾ ਵਾ, ਰਲ ਮਿਲ ਕੇ ਆਪਾਂ ਇਹਨੂੰ ਪ- ਜਿਹੜੀ ਸਮੱਸਿਆ ਆਈ ਹੈ, ਜਿਵੇਂ ਜਿਹੜੀ ਇਨਕਰੋਚਮੈਂਟ ਹੈ, ਉਹਦਾ ਆਪਾਂ ਹੱਲ ਕਰ ਕਰ ਸਕਦੇ ਹਾਂ ਤੇ ਕਰਾਂਗੇ ਵੀ। ਅੱਗੇ ਤੋਂ ਉਹਨਾਂ ਨੇ ਆਸ਼- ਆਸ਼ਵਾਸਨ ਦਿੱਤਾ ਕਿ ਆਪਾਂ ਇਹ ਕੰਮ ਨਹੀਂ ਕਰਾਂਗੇ, ਜੇ ਤੁਹਾਨੂੰ ਨਾਲ ਲੈ ਕੇ ਆਪਾਂ ਜਿੱਥੇ ਵੀ ਕੋਈ ਦਿੱਕਤ ਆਊਗੀ ਸਾਰੇ ਸਾਰੇ ਵਪਾਰ ਮੰਡਲ ਨੂੰ ਨਾਲ ਲੈ ਕੇ ਆਪਾਂ ਦੱਸਾਂਗੇ ਕਿ ਇੱਥੇ ਇਹ ਰੁਕਾਵਟ ਆ, ਬੈਠ ਕੇ ਇਹਦਾ ਹੱਲ ਕਰ ਲਈਏ। ਸੋ ਬੜੀ ਵਧੀਆ ਗੱਲ ਹੋਈ ਇੱਦਾਂ ਕਿ ਆਪਾਂ ਰਲ ਮਿਲ ਕੇ ਜੇ ਹੱਲ ਕਰ ਸਕੀਏ ਤੇ। ਸੋ ਮੇਰੀ ਬੇਨਤੀ ਹੈ ਬਾਕੀ ਵੀ ਜਿਹੜੇ ਜਿਹੜੇ ਉੱਥੇ ਪ੍ਰੋਟੈਸਟ ਕਰਦੇ ਪਏ ਨੇ, ਹੁਣ ਤਰ ਉਹ- ਉਹ ਬ- ਬੰਦ ਦੀ ਕਾਲ ਦੇ ਰਹੇ ਨੇ, ਸੋ ਉਹਨਾਂ ਨੂੰ ਚੁੱਕ ਲੈਣੀ ਚਾਹੀਦੀ ਹੈ। ਜੋ ਜੋ ਨੁਕਸਾਨ ਹੋਇਆ ਆਪਾਂ ਰਲ ਮਿਲ ਕੇ ਉਹਦੀ ਭਰਪਾਈ ਕਰ ਸਕਦੇ ਹਾਂ। ਸਾਰੇ ਆਪਾਂ ਵਪਾਰੀ ਚੰਗੇ ਹਾਂ, ਆਪਣੇ ਘਰਾਂ 'ਚ ਬ- ਚੰਗ- ਚੰਗਾ ਬਿਜ਼ਨਸ ਕਰਦੇ ਪਏ ਹਾਂ, ਉਹਦੀ ਆਪਾਂ ਭਰਵਾ- ਭਰਪਾਈ ਕਰਦੇ ਹਾਂ, ਪਰ ਰਲ ਮਿਲ ਕੇ ਇੱਕ ਐਫਰਟ ਕਰਦੇ ਹਾਂ। ਜੋ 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 ਵੀ ਕਿਸੇ ਦੇ ਹ- ਖਰਚਾ ਪਊਗਾ ਜਾਂ ਜੋ ਵੀ ਆਪਾਂ ਨੂੰ ਡੰਡ ਲਾਣਗੇ, ਆਪਾਂ ਦੇਣ ਨੂੰ ਤਿਆਰ ਹਾਂ। ਸਾਰੇ ਰਲ ਮਿਲ ਕੇ ਉਹਦਾ ਹੱਲ ਕਰ ਲਈਏ। ਸੋ ਇੱਕ ਚੰਗੇ ਮਾਹੌਲ ਦੇ ਖਾਤਰ ਸਾਨੂੰ ਉਹ ਬੰਦ ਦੀ ਕਾਲ ਬਾਰ-ਬਾਰ ਨਹੀਂ ਦੇਣੀ ਚਾਹੀਦੀ ਤੇ ਇਹ ਮੇਰੀ ਆਹੀ ਬੇਨਤੀ ਹੈ ਸਾਰਿਆਂ ਨੂੰ ਕਿ ਬੰਦ ਦੀ ਕਾਲ ਨਾ ਦਿੱਤੀ ਜਾਵੇ ਤੇ ਆਪਾਂ ਬੈਠ ਕੇ ਸਾਰੇ ਹੱਲ ਕਰ ਸਕਦੇ ਹਾਂ।
ਇੱਕ ਸਵਾਲ ਹੈ ਜੀ, ਜਿਸ ਤਰ੍ਹਾਂ ਆਮ ਤੌਰ ਤੇ ਦੇਖਿਆ ਜਾਂਦਾ ਕਿ ਬਾਜ਼ਾਰ।
ਇੱਕ ਲਾਈਨ 'ਚ ਦਾਇਰੇ 'ਚ ਰਹਿ ਕੇ ਸਾਰੇ ਆਪਣੇ ਮੋਟਰਸਾਈਕਲ, ਸਕੂਟਰ ਪਾਰਕ ਕਰ ਸਕਦੇ ਆ। ਸਮੱਸਿਆ ਵਾ ਕਿ ਸਾਡੇ ਇੱਥੇ ਛੋਟੀਆਂ ਸੜਕਾਂ ਹੋਣ ਕਰਕੇ ਨਾ ਪਾਰਕਿੰਗ ਦੀ ਸਮੱਸਿਆ ਵਾ ਤੇ ਇਹਦੇ ਲਈ ਪੱਕੀ ਕੋਈ ਪੱਕਾ ਹੱਲ ਚਾਹੀਦਾ। ਜਿਵੇਂ ਪੁਰਾਣਾ ਬੱਸ ਸਟੈਂਡ ਆ, ਉੱਥੇ ਉੱਥੇ ਜੇ ਪਾਰਕਿੰਗ ਬਣ ਜਾਵੇ, ਹੋਰ ਵੀ ਛੋਟੇ ਛੋਟੇ ਪੁਆਇੰਟ ਜੇ ਮਿਲ ਮਿਲ ਕੇ ਪਾਰਕਿੰਗ ਬਣ ਜਾਵੇ ਤੇ ਉਹਦਾ ਹੱਲ ਹੋ ਸਕਦਾ, ਕਿਉਂਕਿ ਸਮੱਸਿਆ ਤੇ ਪਾਰਕਿੰਗ ਦੀ ਰਹਿਣੀ ਹੀ ਰਹਿਣੀ ਆ। ਬਾਜ਼ਾਰ ਉਹੀ ਆ, ਸੜਕਾਂ ਉਹੀ ਨੇ, ਟ੍ਰੈਫਿਕ ਵੱਧ ਗਈ, ਚਾਰ ਚਾਰ ਕਾਰਾਂ ਲੋਕਾਂ ਦੇ ਘਰਾਂ 'ਚ ਹੋ ਗਈਆਂ ਨੇ ਤੇ ਸੋ ਸੋ ਥੋੜਾ ਰਲ ਮਿਲ ਕੇ ਇਹਦਾ ਸਾਥ ਦੇ ਕੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ, ਨਾ ਕਿ ਧੱਕੇ ਨਾਲ।
ਵਪਾਰ ਮੰਡਲ ਦੀ ਟੀਮ ਸਾਡੀ ਸਾਰੀ ਆਈ ਹੈ ਔਰ ਇਹਨਾਂ ਦਾ ਨੁਕਸਾਨ ਜਦੋਂ ਦੇਖਿਆ, ਸਾਡਾ ਆਪਣਾ ਮਨ ਬਹੁਤ ਦੁਖੀ, ਸਵੇਰ ਦਾ ਬੜਾ ਦੁਖੀ ਹੈ ਕਿ ਇਹਨਾਂ ਦੀ ਸਟ੍ਰਾਈਕ ਜਿਹੜੀ ਸਰਜੀਕਲ ਸਟ੍ਰਾਈਕ ਕੀਤੀ ਹੈ ਕਮੇਟੀ ਘਰ ਨੇ, ਇਹ ਬਹੁਤ ਹੀ ਨਿੰਦਨੀय ਹੈ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਸੀਂ ਇਹਨਾਂ ਦੇ ਨਾਲ ਆ, ਜੇ ਕੋਈ ਫਾਈਨਾਂਸ ਦੀ ਲੋੜ ਹੈ ਫਾਈਨਾਂਸ਼ੀਅਲ ਨਾਲ ਆ, ਲੈਂਟਰ ਜੇ ਜਿੱਦਾਂ ਮਤਲਬ ਪਵਾਉਣਾ ਉਸ ਦਾ ਹਿਸਾਬ ਨਾਲ ਇਨਕਰੋਚਮੈਂਟ ਤੋਂ ਜਿੰਨੀ ਕੁ ਚਾਹੀਦੀ ਆ ਉਹਨਾਂ ਕੋ ਸਿਸਟਮ ਕਰਨਾ, ਇਨਕਰੋਚਮੈਂਟ ਕੋਈ ਨਹੀਂ ਕਰਨੀ ਆਪਾਂ। ਔਰ ਅਸੀਂ ਵਪਾਰੀਆਂ ਦੇ ਸਦਾ ਨਾਲ ਆ। ਇਹ ਜਦੋਂ ਸਾਨੂੰ ਫੋਨ ਕਰਨ, ਜਦੋਂ ਵੀ ਸਾਨੂੰ ਬੁਲਾਉਣ ਸਾਡੇ ਭਰਾ ਜਿੰਨਾ ਨੁਕਸਾਨ ਹੋਇਆ, ਅਸੀਂ ਹਾਜ਼ਰ।
ਅਸੀਂ ਹਾਜ਼ਰ ਹਾਂ।
ਸਾਰੇ ਵਪਾਰ ਮੰਡਲ ਦੇ ਅਧਿਕਾਰੀ ਆਏ ਨੇ?
ਸਾਰੇ ਵਪਾਰ ਮੰਡਲ
ਸਾਰੇ ਵਪਾਰ ਮੰਡਲ ਸਾਡੀ ਟੀਮ ਆਈ, ਵਾਈਸ ਪ੍ਰਧਾਨ ਸਾਡੇ ਸੋਢੀ ਸਾਹਿਬ ਆਏ ਨੇ, ਤੇਜ ਜੀ ਆਏ ਨੇ, ਅਸ਼ੋਕ ਮਹਿੰਦ ਪ੍ਰਧਾਨ ਜੀ ਆਏ ਨੇ। ਅਸੀਂ ਸਾਡੇ ਵੱਲੋਂ ਇਹਨਾਂ ਨੂੰ ਪੂਰਾ ਵਿਸ਼ਵਾਸ ਹੈ, ਅਸੀਂ ਇਹਨਾਂ ਦੇ ਨਾਲ ਆ। ਜਦੋਂ ਦੁਕਾਨਦਾਰ ਨੇ ਕਿਹਾ ਕਿ ਸਾਨੂੰ ਕੋਈ ਨੋਟਿਸ ਨਹੀਂ ਆਇਆ, ਬਗੈਰ ਨੋਟਿਸ ਤੋਂ ਇਹ ਦੁਕਾਨਾਂ ਤੋੜੀਆਂ ਨੇ ਤੇ ਅਸੀਂ ਨਗਰ ਕੌਂਸਲ ਦਾ ਬਿਲਕੁਲ ਵਿਰੋਧ ਕਰਨੇ ਆ, ਕਿਉਂਕਿ ਉਹਨਾਂ ਦੇ ਬੰਦੇ ਸੀ, ਉਹਨਾਂ ਦੀ ਜੇਸੀਬੀ ਸੀ, ਸਾਰਾ ਹੀ ਕੁਝ ਉਹਨਾਂ ਨੇ ਕਰਾਇਆ।
ਕੀ ਕਿਹਾ ਦੁਕਾਨਦਾਰਾਂ ਨੇ, ਕੀ ਕਿਹਾ ਤੁਹਾਨੂੰ ਕੀ?
ਅਸੀਂ ਸਵੇਰੇ ਡੀਸੀ ਸਾਹਿਬ ਨੂੰ ਮਿਲ ਕੇ ਆਏ ਸੀ, ਮੈਮੋਰੰਡਮ ਦੇ ਕੇ ਆਏ ਸੀ, ਸਾਰੇ ਸਾਡੇ ਨਾਲ ਗਏ ਸੀ, ਹਰੀਸ਼ ਜੀ ਵੀ ਸਾਡੇ ਨਾਲ ਗਏ ਸੀ, ਸਾਰੇ ਸਾਡੀ ਟੀਮ ਸਾਰੀ ਗਈ ਸੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅੱਗੇ ਤੋਂ ਇਹੋ ਜਿਹੀ ਕੋਈ ਹਰਕਤ ਨਹੀਂ ਹੋਏਗੀ, ਜਦੋਂ ਵੀ ਹੋਏਗਾ ਤੁਹਾਨੂੰ ਪਹਿਲਾਂ ਵਪਾਰ ਮੰਡਲ ਦੀ ਟੀਮ ਨੂੰ ਨਾਲ ਲਿਆ ਜਾਏਗਾ।
ਹੁਣ ਭਾਈ ਧਰਨਾ ਸਮਾਪਤ ਹੋ ਗਿਆ?
ਧਰਨਾ ਸਮਾਪਤ ਹੋ ਗਿਆ। ਦੁਕਾਨਦਾਰ ਸਾਡੇ ਭਰਾਵਾਂ ਦਾ ਵੇਖੋ ਅੱਜ ਤੱਕ ਕਿੰਨਾ ਵੱਡਾ ਨੁਕਸਾਨ ਹੋਇਆ। ਇਹਨਾਂ ਕੋਲ ਦਸ ਦਸ ਪੰਦਰਾਂ ਪੰਦਰਾਂ ਮੁਲਾਜ਼ਮ ਨੇ, ਉਹਨਾਂ ਦੀ ਦਿਹਾੜੀ ਪੈ ਗਈ। ਕੁਝ ਵਪਾਰ ਮੰਡਲ ਮਤਲਬ ਕਹਿ ਲਓ ਕਿ ਕੁਝ ਸ਼ਰਾਰਤੀ ਬੰਦਿਆਂ ਨੇ ਮਤਲਬ ਦੁਕਾਨਾਂ ਬੰਦ ਕਰਾਉਣ ਦੀ ਕੋਸ਼ਿਸ਼ ਵੀ ਬਾਜ਼ਾਰਾਂ 'ਚ ਕੀਤੀ ਆ।
ਉਹ ਇੱਕ ਤਰਫਾ ਕਰਨੀ ਤੇ ਹੈਗੇ ਵਪਾਰੀ।
ਅਸੀਂ ਮਤਲਬ ਉਹਨਾਂ ਨੂੰ ਸਮਝਾਇਆ ਕਿ ਦੁਕਾਨਦਾਰਾਂ ਦਾ ਨੁਕਸਾਨ ਨਾ ਕਰੋ, ਦੁਕਾਨਦਾਰ ਤੇ ਅੱਗੇ ਹੀ ਬੜਾ ਹੈਂਡ ਟੂ ਮਾਊਥ ਹੈਗਾ, ਮੰਦੇ ਦੀ ਲਹਿਰ ਵੈਸੇ ਚੱਲਣ ਡਈ ਹੈ। ਹੁਣ ਦੇਖੋ ਦੁਕਾਨਦਾਰ ਸਵੇਰੇ ਅੰਦਰ ਮਾਲ ਪਿਆ ਡੇਢ ਲੱਖ ਦਾ, ਅੱਜ ਮਾਲ ਨਹੀਂ ਵਿਕਿਆ ਇਹਨਾਂ ਦਾ, ਅੱਜ ਇਹਨਾਂ ਦੀ ਬਿਲਕੁਲ ਵਿਕਰੀ ਬੰਦ ਆ, ਟੋਟਲ ਬੰਦ ਆ। ਅਸੀਂ ਇਹਨਾਂ ਦੇ ਨਾਲ ਆ ਚੌਵੀ ਘੰਟੇ, ਜਦੋਂ ਮਰਜ਼ੀ ਸਾਨੂੰ ਆਵਾਜ਼ ਮਾਰਨ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਵਪਾਰੀ ਦੇ ਨਾਲ ਆ ਅਸੀਂ।
ਦੁਕਾਨਾਂ ਸਵੇਰੇ ਬਿਲਕੁਲ ਖੋਲਾਂਗੇ ਜੀ, ਕਿਉਂਕਿ ਇਹਨਾਂ ਦੀਆਂ ਦੁਕਾਨਾਂ ਖੁਲਾਵਾਂਗੇ ਅਸੀਂ ਅਸੀਂ ਖੁਲਾਵਾਂਗੇ ਔਰ ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ। ਜਿੱਦਾਂ ਵੀ ਮਦਦ ਇਹ ਕਹਿਣਗੇ, ਅਸੀਂ ਉਹਨਾਂ ਦੇ ਨਾਲ ਇਹਨਾਂ ਦੇ ਨਾਲ ਹਾਂ ਅਸੀਂ।